Video Viral ਹੁੰਦੀਆਂ ਰਹਿੰਦੀਆਂ ਨੇ। ਇੱਕ ਅਜਿਹੀ Video Viral ਹੋਈ ਹੈ ਜਿਸ ਨੇ ਇੱਕ ਵਾਰ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਅਤੇ ਪੰਜਾਬ Police ਦੀ ਭੂਮਿਕਾ ਉੱਪਰ ਇੱਕ ਵਾਰ ਫੇਰ ਸਵਾਲ ਖੜੇ ਕੀਤੇ ਨੇ। ਇਸ ਵੀਡੀਓ ਦੇ ਵਿੱਚ ਦੋ Police ਮੁਲਾਜ਼ਮ ਇੱਕ ਨੌਜਵਾਨ ਨੂੰ ਬੁਰੀ ਤਰ੍ਹਾਂ ਕੁੱਟ ਰਹੇ ਹਨ। ਡਾਂਗਾ ਸੋਟੀਆਂ ਨਾਲ ਬੁਰੀ ਤਰ੍ਹਾਂ ਉਸ ਦੇ ਵਾਲਾਂ ਨੂੰ ਹੱਥ ਵਿੱਚ ਫੜ ਕੇ ਕੁੱਟਿਆ ਜਾ ਰਿਹਾ ਹੈ, ਜੋ ਕਿ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜੋ ਵਾਇਰਲ ਹੋ ਰਹੀ ਹੈ, Mukh Mantri ਜੋ ਧਮਕ ਬੇਸ ਵਾਲਾ ਧਰਮਪ੍ਰੀਤ ਹੈ ਉਸ ਦੀ ਦੱਸਿਆ ਜਾ ਰਿਹਾ ਹੈ, ਕਿਉਂਕਿ ਧਰਮਪ੍ਰੀਤ ਦੀ ਗੱਲ ਕਰੀਏ ਤਾਂ ਪਿਛਲੇ ਸਮੇਂ ਦੇ ਵਿੱਚ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਇਆ ਸੀ ਅਤੇ ਚਰਚਾ ਦਾ ਵੀ ਵਿਸ਼ਾ ਬਣਿਆ ਰਿਹਾ, ਕਿਉਂਕਿ ਉਸ ਦੀ ਆਵਾਜ਼ ਕੁਝ ਵੱਖਰੀ ਸੀ, ਜਿਸ ਕਾਰਨ ਉਸ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਇਆ। ਇਸ ਧਮਕ ਬੇਸ ਵਾਲੇ Mukh Mantri Dharampreet ਨਾਲ ਕਾਫੀ ਵਿਵਾਦ ਵੀ ਜੁੜੇ ਸਨ, ਪਰ ਹੁਣ ਉਸ ਤੋਂ ਬਾਅਦ ਇੱਕ ਵੀਡੀਓ ਜਿਹੜੀ ਸਾਹਮਣੇ ਹੋਈ ਹੈ, ਇਹ ਚਿੰਤਾ ਦਾ ਵਿਸ਼ਾ ਕਰਦੀ ਹੈ। ਜੇਕਰ ਇਸ ਨੌਜਵਾਨ ਦੀ ਵੀਡੀਓ ਹੈ ਤਾਂ ਚਿੰਤਾ ਦਾ ਵਿਸ਼ਾ ਬਣਦੀ ਹੈ ਕਿ ਪੰਜਾਬ Police ਵੱਲੋਂ ਉਸ ਨੂੰ ਕਿਉਂ ਕੁੱਟਿਆ ਗਿਆ, ਉਸ ਦੇ ਖਿਲਾਫ ਕੀ ਕਾਰਵਾਈ ਸੀ, ਕਿਉਂ ਕੁੱਟਿਆ ਗਿਆ। ਸਵਾਲ ਖੜੇ ਹੁੰਦੇ ਨੇ ਕਿ ਪੰਜਾਬ Police ਦੀ ਭੂਮਿਕਾ ਤੇ ਜੇਕਰ ਇਹ ਕਿਸੇ ਵੀ ਨੌਜਵਾਨ ਦੀ ਵੀਡੀਓ, ਜੇ ਇਹ ਧਰਮਪ੍ਰੀਤ ਦੀ ਵੀਡੀਓ ਹੈ ਜਾਂ ਕਿਸੇ ਹੋਰ ਨੌਜਵਾਨ ਦੀ ਵੀਡੀਓ ਹੈ, ਤਾਂ ਇਸ ਤਰ੍ਹਾਂ ਬੁਰੀ ਹਾਲਤ ਦੇ ਵਿੱਚ ਕੁੱਟਣਾ ਨਿੰਦਣਯੋਗ ਹੈ, ਕਿਉਂਕਿ ਉਸ ਦੇ ਸਿਰ ਦੇ ਉੱਪਰ ਪੱਗ ਬੰਨੀ ਹੋਈ ਸੀ, ਪੱਗ ਦਾ ਵੀ ਬੇਅਦਬੀ ਕੀਤੀ ਗਈ, ਨਾਲ ਨਾਲ ਉਸ ਦੇ ਵਾਲਾਂ ਦੀ ਵੀ ਬੇਅਦਬੀ ਜਿਹੜੀ ਕੀਤੀ ਗਈ, ਵਾਲਾਂ ਤੋਂ ਫੜ ਕੇ ਜਿਹੜਾ ਉਸ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਨਾਲ ਦੀ ਨਾਲ ਦੇਖਿਆ ਗਿਆ ਕਿ ਇੱਕ ਜਿਹੜਾ Police ਦਾ ਜਵਾਨ ਹੈ ਖੁਦ ਪੱਗ, ਉਸਦੇ ਵੀ ਪੱਗ ਬੰਨੀ ਹੋਈ ਹੈ, ਪਰ ਉਹ ਉਸ ਨੌਜਵਾਨ ਲੜਕੇ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਰਹੇ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਹਜੇ ਕੁਝ ਵੀ ਨਿਕਲ ਕੇ ਸਾਹਮਣੇ ਨਹੀਂ ਆਇਆ ਵੀ ਕਿਸ ਦੀ ਵੀਡੀਓ ਹੈ, Police ਵੱਲੋਂ ਇਸ ਨੂੰ ਕਿਉਂ ਕੁੱਟਿਆ ਗਿਆ, ਕੀ ਕਾਰਨ ਹੈ ਜਿਹੜਾ ਇਸ ਤਰ੍ਹਾਂ ਇਸ ਨੌਜਵਾਨ ਦੀ ਬੁਰੀ ਤਰ੍ਹਾਂ ਕੁੱਟ ਕੀਤੀ ਜਾ ਰਹੀ ਹੈ। ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਉੱਪਰ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀ ਵੀਡੀਓ ਹੈ ਧਮਕ ਬੇਸ ਵਾਲੇ Mukh Mantri Dharampreet ਦੀ ਹੈ, ਉਸ ਦੀ ਵੀਡੀਓ ਹੈ, ਉਸ ਨਾਲ ਜਿਹੜੀ ਹੈਗੀ ਆ ਕੁੱਟਮਾਰ ਕੀਤੀ ਗਈ ਹੈ, ਪਰ ਕਾਰਨਾਂ ਦਾ ਹਜੇ ਕੁਝ ਵੀ ਨਹੀਂ ਪਤਾ ਲੱਗ ਸਕਿਆ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਪੰਜਾਬ Police ਦੀ ਕੀ ਕਾਰਵਾਈ ਨਿਕਲ ਕੇ ਸਾਹਮਣੇ ਆਉਂਦੀ ਹੈ ਅਤੇ ਇਸ ਵੀਡੀਓ ਦਾ ਅਸਲ ਸੱਚ ਕੀ ਪਤਾ ਲੱਗਦਾ ਕਿ ਇਹ ਵੀਡੀਓ ਕਿਸੇ ਹੋਰ ਨੌਜਵਾਨ ਦੀ ਹੈ ਜਾਂ ਫਿਰ ਇਹਦੇ ਵਿੱਚ ਜਿਹੜੀ Video Viral ਹੋਈ ਇਹ ਵਾਕਈ ਉਹ ਧਰਮਪ੍ਰੀਤ ਜੋ ਬੇਧਮਕ ਬੇਸ ਵਾਲਾ Mukh Mantri ਹੈ ਉਸ ਦੀ ਹੈਗੀ ਆ। ਜੇਕਰ ਇਹ ਵੀਡੀਓ ਉਸ ਧਰਮਪ੍ਰੀਤ ਧਮਕ ਬੇਸ ਵਾਲੇ Mukh Mantri ਦੀ ਹੈ ਤਾਂ ਉਸ ਦੇ ਪੱਗ ਬੰਨੀ ਹੁੰਦੀ ਸੀ, ਉਸ ਦਾ ਜਿਹੜਾ ਹੈਗਾ ਪੱਗ ਦੀ ਵੀ ਬੇਅਦਬੀ ਹੋਈ ਹੈ, ਵਾਲਾਂ ਦੀ ਵੀ ਬੇਅਦਬੀ ਹੋਈ। ਇਸ ਦੇ ਵਿੱਚ ਸਖਤ ਕਾਰਵਾਈ ਕਰਨ ਦੀ ਲੋੜ ਹੈ ਤੇ ਐਸਜੀਪੀਸੀ ਨੂੰ ਵੀ ਤੇ ਸਿੱਖ ਜਥੇਬੰਦੀਆਂ ਨੂੰ ਵੀ ਇਹ ਮਾਮਲੇ ਦੇ ਵਿੱਚ ਪਹੁੰਚਣਾ ਚਾਹੀਦਾ ਤਾਂ ਜੋ ਉਹ ਬੱਚੇ ਨੂੰ ਜਿਹੜਾ ਇਨਸਾਫ ਮਿਲ ਸਕੇ। ਫਿਲਹਾਲ ਇਸ ਮਾਮਲੇ ਦੇਖਣਾ ਹੋਵੇਗਾ ਜਿਹੜੀ Video Viral ਹੋਈ ਹੈ ਇਸ ਦਾ ਕੀ ਸੱਚ ਆਉਂਦਾ ਹੈ, ਤੇ ਦੂਜੇ ਪਾਸੇ ਜੋ Police ਮੁਲਾਜ਼ਮ ਕੁੱਟ ਰਹੇ ਨੇ ਇਹਨਾਂ ਤੇ ਕੀ ਕਾਰਵਾਈ ਹੁੰਦੀ ਹੈ ਤੇ ਨਾਲ ਦੀ ਨਾਲ ਕੀ ਪਤਾ ਲੱਗਦਾ ਕੀ ਕਾਰਨ ਨੇ ਜਿਹੜੀ ਇਹ ਸਾਰੀ Video Viral ਹੋਈ ਹੈ, ਇਸ ਨੌਜਵਾਨ ਜਾਂ ਇਸ ਦੱਸਿਆ ਜਾ ਰਿਹਾ ਧਮਕ ਬੇਸ ਵਾਲੇ Mukh Mantri ਹੈ, ਕਿਉਂ ਉਸ ਦੀ ਕੁੱਟਮਾਰ ਕੀਤੀ ਜਾ ਰਹੀ ਹੈ। ਤੁਸੀਂ ਵੀ ਇਹ ਵੇਖੋ ਵੀਡੀਓ ਅਤੇ ਹੁਣ ਵੇਖਦੇ ਹਾਂ ਆਉਣ ਇਸ ਵਿੱਚ ਕੀ ਸੱਚ ਨਿਕਲ ਕੇ ਸਾਹਮਣੇ ਆਉਂਦਾ।